ਕਮਲ ਕੌਰ ਦੇ ਕਤਲ ਤੋਂ ਬਾਅਦ ਜਿਹੜੀ ਉਹ ਕੰਚਨਾ ਕੌਰ ਸੀ, ਸੌਰੀ, ਕੰਚਨਾ ਕੁਮਾਰੀ ਸੀ ਜਿਹੜੀ, ਉਹਦੇ ਕਤਲ ਤੋਂ ਬਾਅਦ ਹੁਣ ਬਹੁਤ ਸਾਰੇ ਚੈਨਲ ਆ ਜਿਹੜੇ ਉਹ ਮਾਫੀਆਂ ਮੰਗਣ ਲੱਗ ਗਏ ਨੇ ਕਿ ਅਸੀਂ ਲੱਚਰਤਾ ਬਹੁਤ ਫੈਲਾਤੀ, ਸਾਡੀ ਅੱਖਾਂ ਦੇ ਮੂਹਰੇ ਪਰਦਾ ਆ ਗਿਆ ਸੀ, ਅਸੀਂ ਵਿਊ ਲੈਣ ਦੀ ਖਾਤਰ ਤੇ ਆਪਦੇ ਫੋਲੋਅਰ ਵਧਾਉਣ ਦੀ ਖਾਤਰ ਅਸੀਂ ਇਹ ਗਲਤ ਕਦਮ ਚੱਕ ਲਿਆ ਸੀ। ਅੰਮ੍ਰਿਤਪਾਲ ਤੋਂ ਹੁਣ ਮਾਫੀਆਂ ਮੰਗ ਰਹੇ ਨੇ ਕਿ ਅੱਜ ਤੋਂ ਬਾਅਦ ਸਾਡੀਆਂ ਇਹੋ ਜਿਹੀਆਂ ਵੀਡੀਓ ਕਦੇ ਨਹੀਂ ਹੋਣਗੀਆਂ ਤੇ ਅਸੀਂ ਆਪਦੀਆਂ ਪੁਰਾਣੀਆਂ ਵੀਡੀਓ ਜਿਹੜੀ ਲੱਚਰਤਾ ਵਾਲੀਆਂ, ਜਿਹ 'ਚ ਅਸ਼ਲੀਲ ਸ਼ਬਦ ਬੋਲੇ ਗਏ ਨੇ, ਉਹ ਅਸੀਂ ਡਿਲੀਟ ਕਰ ਚੁੱਕੇ ਹਾਂ, ਕਿ ਸਾਨੂੰ ਮਾਫ ਕੀਤਾ ਜਾਵੇ। ਇਸ ਗੱਲ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ ਕਿ ਲੱਚਰਤਾ, ਜਿਹੜੇ ਅਸ਼ਲੀਲ ਸ਼ਬਦ ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਵੀਡੀਓ ਦੇ ਵਿੱਚ ਵਰਤੇ ਜਾਂਦੇ ਨੇ ਤੇ ਆਪਦੇ ਆਪ ਨੂੰ ਫੋਲੋਅਰ ਵਧਾਉਣ ਦੇ ਲਈ ਗਲਤ ਸ਼ਬਦ ਯੂਜ਼ ਕਰਨ ਲੱਗ ਜਾਂਦੇ ਨੇ? ਅੰਮ੍ਰਿਤਪਾਲ ਦੀ ਇਸ ਗੱਲ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ ਕਿ ਅੰਮ੍ਰਿਤਪਾਲ ਨੇ ਜੋ ਕੀਤਾ ਉਹ ਸਹੀ ਕੀਤਾ? ਉਹਨਾਂ ਨੇ ਪਿਆਰ ਨਾਲ ਸਮਝਾਇਆ ਸੀ ਪਰ ਨਹੀਂ ਸਮਝੇ, ਇਸ ਲਈ ਇਹ ਸਟੈਪ ਚੱਕਣਾ ਪੈ ਗਿਆ ਉਹਨਾਂ ਨੂੰ। ਇਹ ਕੰਚਨਾ ਕੁਮਾਰੀ ਜਿਨ੍ਹਾਂ ਦੇ ਨਾਲ ਵੀਡੀਓ ਬਣਾ ਰਹੀ ਸੀ, ਜਿਹੜੇ ਜੱਟ ਬਾਬੇ ਬਾਂਦਰਾ ਵਾਲੇ, ਜਿਹੜੇ ਪੇਜ ਆਪਦਾ ਬਣਾਈ ਬੈਠੇ ਸੀ ਇੰਸਟਾਗ੍ਰਾਮ ਤੇ, ਕਿ ਜਿਨ੍ਹਾਂ ਦੇ ਘਰੇ ਉਹਨਾਂ ਦੇ ਮਾਂ-ਪਿਓ ਇਹਨਾਂ ਦੀਆਂ ਵੀਡੀਓ ਨਹੀਂ ਦੇਖਦੇ ਸੀ ਜਿੰਨਾ ਗੰਦ ਇਹ ਵੀਡੀਓ ਦੇ ਵਿੱਚ ਬੋਲਦੇ ਸੀ, ਕਿ ਇਹਨਾਂ ਦੀਆਂ ਭੈਣਾਂ ਨਹੀਂ ਦੇਖਦੀਆਂ ਹੋਣੀਆਂ, ਕਿ ਇਹਨਾਂ ਦੇ ਮਾਂ-ਪਿਓ ਨਹੀਂ ਦੇਖਦੇ ਹੋਣੇ, ਕਿ ਇਹਨਾਂ ਦੇ ਰਿਸ਼ਤੇਦਾਰਾਂ ਦੇ ਚਾਚੇ ਤਾਏ ਦੀਆਂ ਕੁੜੀਆਂ ਨਹੀਂ ਦੇਖਦੀਆਂ ਹੋਣੀਆਂ, ਕਿ ਵਿਊ ਬਣਾਉਣ ਦੀ ਖਾਤਰ, ਕਿ ਸਾਡੇ ਵਿਊ ਜ਼ਿਆਦਾ ਵੱਧ ਜਾਣਗੇ, ਕਿ ਸਾਡੇ ਫੋਲੋਅਰ ਜ਼ਿਆਦਾ ਵੱਧ ਜਾਣਗੇ, ਤੁਸੀਂ ਲੱਚਰਤਾ ਬੁਲਾਉਣੀ ਸਟਾਰਟ ਕਰ ਦਿੰਦੇ ਹੋ ਕਿ ਅਸ਼ਲੀਲ ਸ਼ਬਦ ਬੋਲਾਂਗੇ ਤਾਂ ਲੋਕ ਖੁਸ਼ ਹੁੰਦੇ ਨੇ। ਵਿੱਚ ਇੱਕ ਦੋ ਹੋਰ ਆ ਜਿਹੜੇ ਇਦਾਂ ਦੇ ਬਹੁਤ ਸਿਆਣੇ ਨੇ, ਜਿਹੜੇ ਕਹਿੰਦੇ ਸਾਡੀ ਵੀਡੀਓ ਤੋਂ ਭਾਈ ਭੈਣਾਂ ਦੂਰ ਰਹਿਣ, ਹਨਾ, ਮਾਵਾਂ ਭੈਣਾਂ ਦੂਰ ਰਹਿਣ, ਇਹ ਮੰਡੀਰ ਵਾਸਤੇ ਇਕੱਲੀ, ਕਿ ਉਹਨਾਂ ਦੇ ਨਜ਼ਾਰੇ ਲਈ ਅਸੀਂ ਵੀਡੀਓ ਬਣਾ ਰਹੇ ਹਾਂ। ਕਿ ਹੁਣ ਤੁਹਾਨੂੰ ਪਤਾ ਕਿ ਨਜ਼ਾਰਾ ਹੁਣ ਕਮਲ ਕੌਰ ਤੋਂ ਬਾਅਦ ਤੁਹਾਨੂੰ ਵੀ ਨਾ ਮਿਲ ਜੇ, ਇਸ ਲਈ ਤੁਸੀਂ ਹੁਣ ਵੀਡੀਓ ਆਪਦੀਆਂ ਡਿਲੀਟ ਕਰਤੀਆਂ। ਹੁਣ ਮਾਫੀਆਂ ਮੰਗਣ ਦੇ ਵਿੱਚ ਮੂਹਰੇ ਆ ਗਏ ਕਿ ਸਾਡੇ ਤੋਂ ਗਲਤੀ ਹੋ ਗਈ, ਕਿ ਅਸੀਂ ਗਾਂਹ ਵਾਸਤੇ ਅਸ਼ਲੀਲ ਸ਼ਬਦ ਵਾਲੀ ਕੋਈ ਵੀਡੀਓ ਅਸੀਂ ਕਦੇ ਨਹੀਂ ਬਣਾਵਾਂਗੇ। ਜੇ ਇਹ ਸਟੈਪ ਭਾਈ ਅੰਮ੍ਰਿਤਪਾਲ ਸਿੰਘ ਨੇ ਨਾ ਚੁੱਕਿਆ ਹੁੰਦਾ, ਉਹਦੇ ਸਾਥੀਆਂ ਨੇ ਸਟੈਪ ਨਾ ਚੁੱਕਿਆ ਹੁੰਦਾ ਕਮਲ ਕੌਰ ਵਾਲਾ, ਕਿ ਸਮਝਾਇਆ ਸੀ ਪਿਆਰ ਦੇ ਨਾਲ ਕਮਲ ਕੌਰ ਨੂੰ ਵੀ ਪਹਿਲਾਂ, ਤੇ ਜੇ ਸਟੈਪ ਨਾ ਚੱਕਿਆ ਹੁੰਦਾ, ਸ਼ਾਇਦ ਅੱਜ ਜਿਹੜੇ ਹੋਰ ਵੀ ਪੇਜ ਚੱਲ ਰਹੇ ਨੇ ਕਿਤੇ ਵੀ ਇੰਸਟਾਗ੍ਰਾਮ, YouTube, Facebook ਤੇ, ਜਿਹੜੇ ਲੱਚਰਤਾ ਫੈਲਾ ਰਹੇ ਨੇ ਬਹੁਤ ਜ਼ਿਆਦਾ, ਕਿ ਹਰ ਮਤਲਬ ਮੋਬਾਈਲ ਹਰ ਬੱਚਾ, ਛੋਟੇ ਬੱਚੇ ਬਹੁਤ ਦੇਖਦੇ ਨੇ, ਤੇ ਉਹ ਕੀ ਸਿੱਖਣਗੇ ਅੱਗੇ ਕਿ ਤੁਸੀਂ ਗੰਦ ਪਾਇਆ ਹੋਇਆ, ਤੁਸੀਂ ਆਪਦੇ ਮਤਲਬ ਪੈਸੇ ਬਣਾਉਣ ਦੀ ਖਾਤਰ, ਤੁਸੀਂ ਕਿ ਪੈਸੇ ਬਣਾਉਣ ਦੀ ਖਾਤਰ, ਆਪਦੇ ਫੋਲੋਅਰ ਵਧਾਉਣ ਦੀ ਖਾਤਰ ਤੁਸੀਂ ਲੱਚਰਤਾ ਬੋਲਣ ਲੱਗ ਜਾਂਦੇ ਹੋ, ਆਪਦੇ ਵੀਡੀਓ ਦੇ ਵਿੱਚ ਅਸ਼ਲੀਲ ਸ਼ਬਦ ਬੋਲਣ ਲੱਗ ਜਾਂਦੇ ਹੋ। ਹੁਣ ਉਹਦਾ ਤੁਹਾਨੂੰ ਜਵਾਬ ਮਿਲ ਗਿਆ ਹੁਣ। ਤੇ ਹੁਣ ਦੇਖ ਲਿਓ ਅੱਗੇ ਹੋਰ 2-4 ਘੰਟਿਆਂ ਤੱਕ ਦੇ ਵਿੱਚ ਅਨੇਕਾਂ ਹੀ ਵੀਡੀਓ ਜਿਹੜੀਆਂ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੋਲੇ ਚਲੇ ਜਾਣੀਆਂ ਕਿ ਅਸੀਂ ਪੁਰਾਣੀਆਂ ਵੀਡੀਓ ਡਿਲੀਟ ਕਰਤੀਆਂ, ਅੱਜ ਤੋਂ ਬਾਅਦ ਅਸੀਂ ਵਧੀਆ ਸਿੱਧੀ ਸਾਦੀ ਵੀਡੀਓ ਬਣਾਇਆ ਕਰਾਂਗੇ ਜਿਹੜੀ ਘਰੇ ਬਹਿ ਕੇ ਦੇਖੀ ਜਾ ਸਕੇ।